ਕੋ ਆਪ ਆਪ ਪਾਇਆ ਤਾਂ ਪ੍ਰਗਾਸ।
ਬੱਸ ਸਟੈਂਡ Matti, ਜ਼ਿਲ੍ਹਾ ਮਾਨਸਾ, ਇੱਕ ਦੁਕਾਨ ਖੁੱਲ੍ਹ ਗਈ ਹੈ ਜਿਹੜੀ।
ਕਰਿਆ ਜਾਏ ਵਸੇ ਅਬਿਨਾਸੀ, ਕੌਣ ਦਾਨ ਤਾ ਕੀ ਦਾਤ ਵਿਚਾਰ ਸਾਚਾ, ਸਾਹਿਬ ਸਾਚਾ ਸਾਚਾ।
ਇਸ ਇੱਥੇ ਪੱਲੇ ਤੁਹਾਨੂੰ woodendoor ਤਿਆਰ ਮਿਲਦੇ ਹਨ, ਜਾਲੀ ਦੇ ਪੱਲੇ ਇੱਕ ਸੌ ਸੱਤਰ ਰੁਪਏ ਪ੍ਰਤੀ ਫੁੱਟ, ਜੋ ਕਿ ਸਾਡੀ ਦੁਕਾਨ ਤੋਂ ਹੀ ਸੇਲ ਨੇ, ਮਤਲਬ ਇੱਥੋਂ ਤੁਸੀਂ ਲਿਜਾ ਸਕਦੇ ਹੋ ਇੱਕ ਸੌ ਸੱਤਰ ਰੁਪਏ।
ਆਵਾਗਮਨ ਸਭ ਆਵ ਜਾਵ ਸਭ ਮਿਲ ਭੇਦ। ਏਕ ਕਰਮ ਗਾਵ ਆਧਾਰ, ਹਰ ਆਧਾਰ,
ਜੰਮੂ ਦੀ ਕੈਲ ਅਤੇ ਰਸ਼ੀਅਨ ਕੈਲ ਦੀ ਲੱਕੜ ਦੇ ਵਧੀਆ ਵਧੀਆ ਜਾਲੀ ਲੱਗੀ ਹੋਈ, ਫਰੰਟ ਫਰੰਟ ਟੌਪ ਦਾ ਡਿਜ਼ਾਈਨ, ਬੈਕ ਸਾਈਡ ਵੀ ਪਿਕਚਰ ਲੱਗੀ ਹੋਈ ਹੈ।
ਨਾਰੇ।
ਅਤੇ ਜਿਹੜੇ ਤੁਸੀਂ ਫਲੱਸ਼ ਡੋਰ ਦੇ ਪੱਲੇ ਨੇ, ਉਹ ਤੁਸੀਂ ਇੱਕ ਸੌ ਪੰਜਾਹ ਰੁਪਏ ਫੁੱਟ ਲਿਜਾ ਸਕਦੇ ਹੋ।
ਜਨਮ ਨ ਜਾਏ ਊਚ ਨੀਚ ਤਿਸਕੈ ਸਾਚਾ, ਗਾਵੈ ਤੈ ਪ੍ਰਗਾਸ।
ਇਹ ਰੇਟ ਸਿਰਫ ਸਾਡੀ ਦੁਕਾਨ ਤੋਂ ਸੇਲ ਕਰਨ ਦਾ ਹੀ ਹੈ। ਅੱਗੇ ਜੋ ਚੜ੍ਹਾਉਣ ਦਾ ਜਾਂ ਮਿਸਤਰੀ ਦਾ ਖਰਚਾ ਜਾਂ ਕੁੰਡੇ ਕਬਜ਼ਿਆਂ ਦਾ ਖਰਚਾ ਹੈ, ਉਹ ਤੁਹਾਡਾ ਆਪਣਾ ਹੋਵੇਗਾ।
ਸੁਨਤ ਵਿਚਾਰੇ, ਹਰ ਤਉ ਮਨ ਲਾਏ, ਹਰ ਬਾਸਨਾ ਬਾਜਾਏ।
ਜਾਂ ਜੇ ਤੁਹਾਨੂੰ ਮਿਸਤਰੀ ਦੀ ਜ਼ਰੂਰਤ ਹੈ ਤਾਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ।
ਦਾਸ ਤੇਰੇ ਧਿਆਨਾ, ਵਡਾਲਾ ਮਨ।
ਇਹ ਜਿਹੜੇ ਵੀ ਮਤਲਬ ਜਿਹੜਾ ਲੱਕੜ ਦਾ ਕੰਮ ਹੈ, ਇਸ ਦੇ ਔਡਰ 'ਤੇ ਵੀ ਕਰਾਇਆ ਜਾ ਸਕਦਾ ਹੈ ਅਤੇ ਸਲਾਹ ਲੈਣ ਲਈ ਵੀ ਤੁਸੀਂ ਮਤਲਬ ਸਾਨੂੰ ਫੋਨ ਕਰ ਸਕਦੇ ਹੋ ਅਤੇ ਇਸ ਪੱਲਿਆਂ ਸੰਬੰਧੀ ਤੁਸੀਂ ਸਲਾਹ ਵੀ ਲੈ ਸਕਦੇ ਹੋ ਵੀ ਕਿੰਨੀ ਫਰੇਮ ਲਗਾਉਣੀ ਚਾਹੀਦੀ ਹੈ, ਕਿਵੇਂ ਲਗਾਉਣੀ ਚਾਹੀਦੀ ਹੈ, ਕਿਹੜੀ ਜਾਲੀ ਲਗਾਉਣੀ ਚਾਹੀਦੀ ਹੈ।
ਜਬ ਅਗਨੀਤਾ ਦਾਤਾ, ਸੰਸਾਰ, ਸਤਿਕਾਰ। ਰਾਮ ਵਿਚਾਰੇ ਸਾਚਾ, ਕੀਮਤ
ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਦੱਸ ਦਾਂਗੇ।